ਦਲਜੀਤ ਇਸ ਦੁਕਾਨ ਤੇ ਆਏ ਸੀ ਨਾਲ ਨੀਰੂ ਬਾਜਵਾ, ਤੇ ਆਪਣੇ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਉਹ ਰੀਲ ਵੀ ਅਪਲੋਡ ਕੀਤੀ ਸੀ, ਜਿਸ ਦੇ ਵਿੱਚ ਉਹ ਤਾਰੀਫ ਕਰ ਰਹੇ ਸੀਗੇ ਕਿ ਘੇ ਲੱਗ ਗਿਆ ਕੁਲਚੇ ਨੂੰ, ਅੰਮ੍ਰਿਤਸਰੀਏ ਦੇ ਕੁਲਚੇ ਨੂੰ, ਤੇ ਹੁਣ ਖਾਵਾਂਗੇ।
ਅੰਮ੍ਰਿਤਸਰੀ ਨਾਨ ਤੇ ਛੋਲੇ ਮੱਖਣ ਰੱਖ ਕੇ ਅਸ਼ਕ। ਲੈ ਵੀ ਲੱਗ ਗਿਆ ਕਿ ਦੇਸੀ ਘੇ।
ਅੱਜ ਅਰਸ਼ੀ ਕੁਲਚੇ ਵਾਲਾ ਘੱਟ ਤੇ ਬ੍ਰਾਂਡ ਪੰਜਾਬੀ ਜ਼ਿਆਦਾ ਚੱਲਦਾ ਜੀ।
ਇਹ ਤੇ ਵਾਹਿਗੁਰੂ ਦੀ ਕਿਰਪਾ ਹੈਗੀ ਹੈ। ਦੇਖੋ, ਜਿੱਥੇ ਉਹਦੀ ਨਜ਼ਰ ਤੇ ਨਜ਼ਰ ਹੋਏਗੀ ਨਾ, ਉੱਥੇ ਸਭ ਕੁਝ ਆ। ਜਿੱਥੇ ਉਹਦੀ ਨਜ਼ਰ ਤੇ ਨਜ਼ਰ ਨਹੀਂ ਗਈ, ਫਿਰ ਕੁਝ ਨਹੀਂ ਗਾ। ਕੀ ਬੜਾ ਕੁਝ ਕਰਦੇ ਨੇ, ਕਹਿੰਦੇ ਨੇ ਲੈ ਇਹਨਾਂ ਨੇ ਪ੍ਰੋਪਗੈਂਡਾ ਕਰ ਲਿਆ, ਦਲਜੀਤ ਆ ਗਿਆ ਤੇ ਕੀ ਹੋ ਗਿਆ। ਮੇਰੇ ਲਈ ਬੜੀ ਵੱਡੀ ਗੱਲ ਸੀ। ਮੈਂ ਫਿਰ ਭਾਜੀ ਨੂੰ ਇੱਕ ਬੇਨਤੀ ਕਰਾਂਗਾ ਕਿ ਜਦੋਂ ਆਓ, ਹੁਣ ਫੇਰ ਹੋ ਕੇ ਜਾਓ ਤੇ ਬੜੀ ਕਿਰਪਾ ਹੋਏਗੀ। ਮੇਰੇ ਬ੍ਰਦਰ ਨੇ ਕਿਹਾ ਸੀ ਕਿ ਭਾਜੀ ਇਹ ਤੁਸੀਂ ਕੁਲਚਾ ਖਾਣਾ ਹੈ, ਇਹ ਤੁਹਾਡਾ ਘਿਓ ਹੈ, ਤੇ ਭਾਜੀ ਨੇ ਹੱਸਦੇ ਹੱਸਦੇ ਨੈਚੁਰਲ ਫੋਟੋ ਹੋ ਗਈ ਹੈ, ਤੁਸੀਂ ਫੋਟੋ ਖਿੱਚਣ ਦੇਖਣਾ, ਉਹ ਨੈਚੁਰਲ ਫੋਟੋ ਆਈ ਹੋਈ ਹੈ, ਉਹ ਬੜੀ ਸੋਹਣੀ ਲੱਗ ਰਹੀ ਹੈ।
ਕੁਲਚੇ 'ਚ ਖਾਸ ਕੀ ਹੈ ਕਿ Diljit Dosanjh, ਨੀਰੂ ਬਾਜਵਾ ਹੋਰ ਵੱਡੇ ਵੱਡੇ ਤੁਹਾਡੇ ਕੋਲ ਆ ਕੇ ਜਾਂਦੇ ਆ, ਚਾਹੇ ਜਿੰਨੀ ਮਰਜ਼ੀ ਦੂਰੋਂ ਆਏ ਹੋਣ?
ਦੇਖੋ ਸਰ, ਕੁਲਚਾ ਤੇ ਆਪਣੇ ਵੱਲੋਂ ਨੀਅਤ ਨਾਲ ਦੇਈਦਾ, ਅੱਛੀ ਚੀਜ਼ ਖਵਾਈ ਦੀ ਹੈ, ਬਸ ਇਹੀ ਕਿਰਪਾ ਹੈ। ਤੇ ਗੁਰੂ ਰਾਮਦਾਸ ਜੀ, ਗੱਲ ਮੁੱਕਦੀ ਪਤਾ ਕਿੱਥੇ ਹੈ? ਮੋਰਲ ਆਫ the story, Guru Ramdas ji ਦੀ ਕਿਰਪਾ, ਬਸ ਇਸ ਤੋਂ ਉੱਤੇ ਕੁਝ ਨਹੀਂ। ਜਦੋਂ ਗੁਰੂ ਰਾਮਦਾਸ ਜੀ ਦਾ ਇੱਕ ਨਾਂ ਆ ਜਾਂਦਾ ਨਾ, ਫਿਰ ਉਸ ਤੋਂ ਉੱਤੇ ਕੁਝ ਨਹੀਂ ਹੈਗਾ। ਇਹ ਸਾਡਾ ਜਿਹੜਾ ਪਲੇਟਫਾਰਮ ਹੈ ਨਾ, ਇਹਨੂੰ ਸੁਥਰਾ ਰੱਖਣਾ ਬੜਾ ਜ਼ਰੂਰੀ ਹੈ। ਇੱਕ ਇਹਨੂੰ ਸੁਥਰਾ ਰੱਖਣਾ ਜ਼ਰੂਰੀ ਹੈ, ਇੱਕ ਇਹਨੂੰ। ਦੋਵੇਂ ਚੀਜ਼ਾਂ ਨੀਅਤ ਨਾਲ ਕਰਾਂਗੇ ਤੇ ਵਾਹਿਗੁਰੂ ਆਪੇ ਭਾਗ ਲਾ ਦਿੰਦਾ। ਸਾਰਾ ਦੁਨੀਆ ਇੱਕ ਇੰਡੀਆ ਦੀ ਲੈਵਲ ਤੇ ਨਹੀਂ ਹੈ, ਉਹ ਦੁਨੀਆ ਉਹਨਾਂ ਨੂੰ ਜਾਣਦੀ ਹੈ। ਤੇ ਉਹ ਜਦੋਂ ਸਾਡੀ ਦੁਕਾਨ ਤੇ ਆਏ ਨੇ, ਤੇ ਤੁਸੀਂ ਮੇਰੀ ਜਗ੍ਹਾ ਤੇ ਹੋਗੇ, ਤੁਹਾਡੇ ਦਿਲ ਤੇ ਕੀ ਬੀਤੀ ਹੋਏਗੀ? ਐ ਲੂ ਕੰਡੇ ਖੜੇ ਹੋ ਜਾਂਦੇ ਨੇ, ਹੁੰਦੇ ਨਾ।
ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਦੇ ਉੱਤੇ ਹਰ ਕੋਈ ਕਿਸੇ ਨੂੰ ਤਾਨਾ ਮਾਰ ਰਿਹਾ, ਤੂੰ ਕਿਉਂ ਟੋਰ ਮਾਰੀ ਜਾਂਦਾ, ਤੇਰੇ ਕੋਲ ਤੇ ਦਲਜੀਤ ਦੇ ਸ਼ੋਅ ਦੀਆਂ ਟਿਕਟਾਂ ਹੈ ਨਹੀਂ। ਤੁਸੀਂ ਤੇ ਫਿਰ ਰੋਬ ਵੀ ਮਾਰਦੇ ਹੋ ਕਿ ਮੇਰੇ ਕੋਲ ਤੇ ਦਲਜੀਤ ਬਹਿ ਕੇ ਗਏ।
ਨਹੀਂ ਭਾਜੀ, ਕੰਗ ਸਾਹਿਬ ਦੀ ਅਸੀਂ ਵੀਡੀਓ ਦੇਖੀ ਸੀ, ਉਹਨਾਂ ਨੇ ਕਿਹਾ ਸੀ ਵਾਕਫੀਅਤ ਦੇ ਤੌਰ ਤੇ ਕੋਈ ਟਿਕਟਾਂ ਲਈ ਫੋਨ ਨਾ ਕਰੇ, ਅਸੀਂ ਫੋਨ ਵੀ ਨਹੀਂ ਕੀਤਾ। ਅਸੀਂ ਕਿਹਾ ਸਾਨੂੰ ਨਹੀਂ ਚਾਹੀਦੀ ਆ। ਦੇਖੋ, ਸਾਨੂੰ ਜਦੋਂ ਇੱਕ ਬੰਦਾ ਆ ਮਿਲ ਗਿਆ ਤੇ ਫਿਰ ਅਸੀਂ ਸ਼ੋਅ ਨੂੰ ਕੀ ਕਰਾਂਗੇ? ਜਦੋਂ ਭਾਈ ਨੇ ਆਣਾ ਫੇਰ ਆ ਜਾਣਾ, ਲੋਕਾਂ ਨੇ ਉਹਨੂੰ ਉੱਥੇ ਵੇਖਣ ਜਾਣਾ ਭਾਜੀ ਨੂੰ, ਭਾਜੀ ਨੇ ਇੱਥੇ ਆ ਕੇ ਕਹਿਣਾ ਲਓ ਮੈਨੂੰ ਦੇਖੋ ਅਸੀਂ ਆ ਗਏ ਆ, ਤੇ ਹੋਰ ਕੀ ਚਾਹੀਦਾ ਭਾਜੀ।
ਪੈਸਿਆਂ ਦੀ ਗੱਲ ਛੇੜੀ, ਅਸੀਂ ਇਹ ਵੀ ਛੇੜ ਲੈਂਦੇ ਹਾਂ, Diljit Dosanjh ਹੁਣੀ ਕਿੰਨੇ ਕੁ ਪੈਸੇ ਦੇ ਗਏ ਸੀਗੇ? ਲੋਕੀ ਬੜੇ ਸਵਾਲ ਕਰਦੇ ਆ ਜੀ ਕਮੈਂਟਾਂ ਦੇ ਵਿੱਚ।
ਨਹੀਂ ਦੇਖੋ ਸਰ, ਜਿੰਨੇ ਪੈਸੇ ਉਹਨਾਂ ਦੇ ਬਣੇ ਸੀ ਨਾ, ਉਹਨਾਂ ਨੇ ਉਹ ਨਹੀਂ ਦੇਖੇ, ਉਹਨਾਂ ਨੇ ਪੂਰੇ ਪੈਸਿਆਂ ਦਾ ਪੈਕੇਟ ਮੇਰੇ ਅੱਗੇ ਕੀਤਾ ਸੀ ਤੇ ਮੈਂ ਜਿੰਨੇ ਕੁ ਮੇਰੇ ਕਿਰਤ ਦੇ ਪੈਸੇ ਸੀ ਮੈਂ ਲਏ ਸੀ, ਔਰ ਉਸ ਤੋਂ ਵੱਧ ਹੀ ਉਹਨਾਂ ਨੇ ਦਿੱਤੇ ਆ, ਮੈਨੂੰ ਘੱਟ ਨਹੀਂ ਦਿੱਤੇ। ਨਹੀਂ ਤੇ ਆਉਂਦੇ ਨਾ ਲੋਕੀ ਖਾ ਪੀ ਕੇ ਵੀਡੀਓ ਬਣਾਈ ਤੇ ਗਏ, ਉਹ ਇੱਦਾਂ ਦੇ ਨਹੀਂ ਨੇ।
ਤੇ ਹੁਣ ਭਾਜੀ ਮੈਂ ਤੁਹਾਨੂੰ ਹੁਣ ਐਸ ਮੀਡੀਆ ਦੇ ਥਰੂ ਕਹਿੰਦਾ ਪਿਆ, ਮੇਰੇ ਬੱਚੇ ਬੜੇ ਨਾਰਾਜ਼ ਨੇ, ਜਦੋਂ ਤੁਸੀਂ ਆਓਗੇ ਇੱਕ ਵਾਰੀ ਹੋ ਕੇ ਜਾਣਾ ਤੇ ਮੈਂ ਬੱਚਿਆਂ ਨੂੰ ਵੀ ਮਿਲਵਾਉਣਾ, ਆਪਣੇ ਘਰ ਸਾਰੇ ਜੀਆਂ ਨੂੰ ਮਿਲਵਾਉਣਾ। ਹੁਣ ਮੈਂ ਛੱਡਣਾ ਨਹੀਂ ਗਾ। ਮੈਂ ਕੀ ਬੋਲਾਂ ਯਾਰ, ਉਹਨਾਂ ਨੇ ਤੇ ਕੁਰਸੀ ਤੇ ਬਹਿ ਕੇ ਮੇਰਾ ਹੱਥ ਵੀ ਫੜੀ ਰੱਖਿਆ ਕਿੰਨੀ ਦੇਰ। ਉਹ ਦੂਜੇ ਸੈਲੀਬ੍ਰਿਟੀਜ਼ ਵਰਗੇ ਨਹੀਂ ਹੈਗੇ। ਉਹਨਾਂ ਨੂੰ ਪਤਾ ਕਿ ਅਸੀਂ ਸਭ ਕੁਝ ਇੱਥੇ ਛੱਡ ਕੇ ਜਾਣਾ ਹੈ, ਤੇ ਜਿਹੜਾ ਬਾਣੀ ਨਾਲ ਜੁੜਿਆ ਹੋਵੇ ਬੰਦਾ, ਉਹਨੂੰ ਆਕੜ ਛਾਕੜ ਨਹੀਂ ਹੁੰਦੀ, ਉਹ ਆਕੜ ਵਾਲੇ ਬੰਦੇ ਨਹੀਂ ਹੈਗੇ।
ਮਿਲਾਉਂਦੇ ਆ ਤੁਹਾਨੂੰ ਉਸ ਪੰਜਾਬੀ ਦੇ ਨਾਲ ਜੋ ਸਿਰਫ ਕੁਲਚਿਆਂ ਦੀ ਦੁਕਾਨ ਨਹੀਂ ਚਲਾਉਂਦਾ, ਇੱਕ ਬ੍ਰਾਂਡ ਬਣਾ ਕੇ ਬੈਠਾ। ਗੱਲ ਕਰ ਰਹੇ ਹਾਂ ਅਰਸ਼ੀ ਕੁਲਚੇ ਵਾਲੇ ਦੀ। ਘਿਓ ਮੰਡੀ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਰਸਤੇ ਦੇ ਵਿੱਚ ਇਹ ਦੁਕਾਨ ਆਉਂਦੀ ਹੈ। ਇਹ ਤਸਵੀਰਾਂ ਦੇਖ ਸਕਦੇ ਹੋ ਅਰਸ਼ੀ ਕੁਲਚੇ ਵਾਲੇ ਦੀਆਂ, ਜਿੱਥੇ ਸਭ ਤੋਂ ਉੱਪਰ ਦਲਜੀਤ ਦੀ ਫੋਟੋ ਲੱਗੀ ਹੈ ਤੇ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਦਲਜੀਤ ਇਸ ਦੁਕਾਨ ਤੇ ਆਏ ਸੀ, ਨਾਲ ਨੀਰੂ ਬਾਜਵਾ, ਤੇ ਆਪਣੇ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਉਹ ਰੀਲ ਵੀ ਅਪਲੋਡ ਕੀਤੀ ਸੀ ਜਿਸ ਦੇ ਵਿੱਚ ਉਹ ਤਾਰੀਫ ਕਰ ਰਹੇ ਸੀਗੇ ਕਿ ਘੇ ਲੱਗ ਗਿਆ ਕੁਲਚੇ ਨੂੰ, ਅੰਮ੍ਰਿਤਸਰੀਏ ਦੇ ਕੁਲਚੇ ਨੂੰ, ਤੇ ਹੁਣ ਖਾਵਾਂਗੇ। ਸੋ ਇਹ ਭਾਜੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅਰਸ਼ੀ ਕੁਲਚੇ ਵਾਲੇ ਦੀਆਂ। ਭਾਜੀ, ਸਭ ਤੋਂ ਪਹਿਲਾਂ ਮੈਂ ਸਵਾਲ ਇਹੀ ਪੁੱਛਾਂਗਾ, ਅੱਜ ਅਰਸ਼ੀ ਕੁਲਚੇ ਵਾਲਾ ਘੱਟ ਤੇ ਬ੍ਰਾਂਡ ਪੰਜਾਬੀ ਜ਼ਿਆਦਾ ਚੱਲਦਾ ਜੀ?
ਨਹੀਂ ਸਰ, ਵਾਹਿਗੁਰੂ ਦੀ ਮਿਹਰ ਹੈ। ਇਹ ਨਾ ਤੁਸੀਂ ਕਹੋ, ਨਾ ਹੀ ਕਹੋ, ਨਾ ਹੀ ਤੁਸੀਂ ਕਹੋ, ਇਹ ਤੇ ਵਾਹਿਗੁਰੂ ਦੀ ਕਿਰਪਾ ਹੈਗੀ ਹੈ। ਦੇਖੋ, ਜਿੱਥੇ ਉਹਦੀ ਨਜ਼ਰ ਤੇ ਨਜ਼ਰ ਹੋਏਗੀ ਨਾ, ਉੱਥੇ ਸਭ ਕੁਝ ਆ। ਜਿੱਥੇ ਉਹਦੀ ਨਜ਼ਰ ਤੇ ਨਜ਼ਰ ਨਹੀਂ ਹੈਗੀ, ਫਿਰ ਕੁਝ ਨਹੀਂ ਹੈਗਾ। ਅੱਜ ਇੱਕ ਦੁਕਾਨ ਦਾ ਟਾਈਮ ਹੁੰਦਾ, ਇੱਕ ਦੁਕਾਨ ਦਾ ਟਾਈਮ ਅਸੂਲਨ ਤੌਰ ਤੇ ਕਿਤਾਬਾਂ ਦੇ ਹਿਸਾਬ ਨਾਲ ਬਾਰਾਂ ਸਾਲ ਹੁੰਦਾ ਜਾਂ ਚੌਦਾਂ ਸਾਲ ਹੁੰਦਾ ਜਾਂ ਪੰਦਰਾਂ ਸਾਲ ਹੁੰਦਾ। ਇੱਕ ਚੀਜ਼ ਦਾ ਟਾਈਮ ਹੈ। ਅਸੀਂ ਵੀ ਅੱਜ ਟਾਈਮ ਤੇ ਹਾਂ, ਕੱਲ੍ਹ ਨੂੰ ਖਤਮ ਵੀ ਹੋਣਾ ਹੈ। ਹਲੀਮੀ ਬੜੀ ਜ਼ਰੂਰੀ ਹੈ, ਹੱਥ ਜੋੜ ਕੇ ਬੇਨਤੀ ਹੈ, ਇਹ ਗੱਲ ਤੁਸੀਂ ਅੱਜ ਤੋਂ ਬਾਅਦ ਨਹੀਂ ਕਹਿਣੀ।
ਇਹ ਤਾਂ ਤੁਹਾਡਾ ਬੜਾ ਬੜਾਪਨ ਹੈ ਜੀ। ਅਸੀਂ ਕਹਿੰਦੇ ਆ ਕਿ ਅੱਜ ਵੀ ਜੇਕਰ ਅਰਸ਼ੀ ਕੁਲਚੇ ਵਾਲੇ ਜਾਣੇ ਜਾਂਦੇ ਆ ਤਾਂ ਇਹੀ ਜਾਣੇ ਜਾਂਦੇ ਆ ਕਿ ਇਹਨਾਂ ਦੇ ਕੁਲਚੇ ਅੱਜ ਵੀ ਪੁਰਾਣੇ ਸਵਾਦ ਵਾਂਗ ਹੀ ਚੱਲਦੇ ਆ।
ਹਾਂ ਭਾਜੀ, ਦੇਖੋ, ਸਵਾਦ ਦੇ ਤੌਰ ਤੇ ਹੀ ਕੁਲਚੇ ਚੱਲਦੇ ਆ, ਕਿਸੇ ਨੇ ਸਾਡੀ ਸ਼ਕਲ ਦੇਖਣ ਨਹੀਂ ਆਉਣਾ। ਦੇਖੋ, ਜਿੰਨੇ ਆਉਣਾ ਉਹ ਕੁਲਚਾ ਜੇ ਵਧੀਆ ਖਵਾਵਾਂਗੇ ਤੇ ਉਹ ਆਏਗਾ। ਜੇ ਇੱਕ ਵਾਰੀ ਆਏਗਾ, ਦੋ ਵਾਰੀ ਆਏਗਾ, ਜੇ ਅੱਛੀ ਚੀਜ਼ ਨਹੀਂ ਦੇਵਾਂਗੇ ਤੇ ਫਿਰ ਉਹ ਨਹੀਂ ਆਏਗਾ। ਦੇਖੋ, ਸਭ ਤੋਂ ਵੱਡਾ ਬੇਸ ਹੈ ਨਾ, ਇਹ ਸਾਡਾ ਪਲੇਟਫਾਰਮ ਹੈ। ਇਹ ਸਾਡਾ ਜਿਹੜਾ ਪਲੇਟਫਾਰਮ ਹੈ ਨਾ, ਇਹਨੂੰ ਸੁਥਰਾ ਰੱਖਣਾ ਬੜਾ ਜ਼ਰੂਰੀ ਹੈ। ਇੱਕ ਇਹਨੂੰ ਸੁਥਰਾ ਰੱਖਣਾ ਜ਼ਰੂਰੀ ਹੈ, ਇੱਕ ਇਹਨੂੰ। ਦੋਵੇਂ ਚੀਜ਼ਾਂ ਨੀਅਤ ਨਾਲ ਕਰਾਂਗੇ ਤੇ ਵਾਹਿਗੁਰੂ ਆਪੇ ਭਾਗ ਲਾ ਦਿੰਦਾ। ਇਹ ਤੇ ਗੁਰੂ ਰਾਮਦਾਸ ਦੇ ਘਰ ਦੇ ਕੋਲ ਆ, ਉਹਨਾਂ ਦੀ ਨਜ਼ਰ ਹੈ ਤੇ ਉਹਨਾਂ ਦੀ ਨਜ਼ਰ ਹੈ ਤੇ ਹਮੇਸ਼ਾ ਰਵੇ, ਮਹਾਰਾਜ ਦੀ ਕਿਰਪਾ ਰਵੇ, ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ।
ਅੱਛਾ, ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੂੰਗਾ, ਜਦੋਂ ਦੁਕਾਨ ਖੋਲੀ ਉੱਤੇ ਬੋਰਡ ਲੱਗਾ ਹੋਇਆ ਦਲਜੀਤ ਦਾ, ਨਾਲ ਹੱਥ ਦੇ ਵਿੱਚ ਕੋਲਡ ਡਰਿੰਕ ਹੈ, ਕਦੀ ਸੋਚਿਆ ਸੀਗਾ ਉਹ ਖੁਦ ਆਉਣਗੇ ਇੱਥੇ ਕੁਲਚਾ ਖਾਣ?
ਕਦੀ ਨਹੀਂ ਸੀ ਸੋਚਿਆ ਭਾਜੀ। ਮੈਂ ਤੇ ਜਦੋਂ ਫੋਨ ਆਇਆ ਸੀ, ਮੈਂ ਤੇ ਉਦੋਂ ਵੀ ਨਹੀਂ ਸੀ ਸੋਚਿਆ ਕਿ ਭਾਜੀ ਆਉਣਗੇ। ਮੈਂ ਤੇ ਕਿਹਾ ਕੋਈ ਵੈਸੇ ਹੀ, ਮਤਲਬ ਐਸੇ ਹੀ ਟੱਲੀ ਕਰਦਾ ਪਿਆ, ਦੋਸਤ ਯਾਰ ਹੈ ਕੋਈ, ਪਰ ਜਦੋਂ ਆਏ ਆ ਬੜਾ ਵਧੀਆ ਲੱਗਾ, ਬੜੀ ਕਿਰਪਾ ਮਹਾਰਾਜ ਦੀ।
ਅੱਛਾ, ਕਿਵੇਂ ਪਤਾ ਲੱਗਿਆ ਕਿ Diljit Dosanjh ਨੇ ਆਉਣਾ ਹੈ, ਨਾਲ ਨੀਰੂ ਬਾਜਵਾ ਨੇ ਆਉਣਾ ਹੈ?
ਸਰ, ਕਮਿਸ਼ਨਰੇਟ ਆਫਿਸ ਤੋਂ ਫੋਨ ਆਇਆ ਸੀ, ਉਹਨਾਂ ਨੇ ਕਿਹਾ ਸੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡੇ ਕੋਲ ਦਲਜੀਤ ਜੀ ਆਉਣਾ ਹੈ। ਤੇ ਮੈਂ ਸੋਚਿਆ, ਪਹਿਲਾਂ ਮੈਂ ਇੱਕ ਵਾਰੀ ਫੋਨ ਬੰਦ ਵੀ ਕੀਤਾ ਸੀ। ਮੈਂ ਕਿਹਾ ਭਾਜੀ ਰਸ਼ ਹੈਗਾ, ਮੇਰੇ ਕੋਲ ਨਾ ਅੰਦਰ ਕਿੱਟੀ ਚੱਲਦੀ ਸੀ, ਲੇਡੀਜ਼ ਕਿੱਟੀ, ਤੇ ਮੈਂ ਕਿਹਾ ਯਾਰ ਬੰਦ ਕਰੋ ਫੋਨ, ਬਾਅਦ ਚ ਗੱਲ ਕਰਦਾ। ਫਿਰ ਦੁਬਾਰਾ ਫੋਨ ਆ ਗਿਆ ਸੀ, ਭਾਜੀ ਅਸੀਂ ਇੱਕ ਤੁਹਾਨੂੰ ਮੈਟਰ ਤੇ ਫੋਨ ਕੀਤਾ, ਸਾਨੂੰ ਇਨਫੋਰਮੇਸ਼ਨ ਮਿਲੀ ਹੈ ਤੁਹਾਡੀ ਦੁਕਾਨ ਤੇ ਆਉਣਾ, ਤੁਸੀਂ ਘੰਟਾ ਡੇਢ ਘੰਟਾ ਕਿਸੇ ਨੂੰ ਦੁਕਾਨ ਦੇ ਅੰਦਰ ਨਹੀਂ ਆਉਣ ਦੇਣਾ, ਕਿਉਂਕਿ ਉਹ ਪ੍ਰੋਟੋਕਾਲ 'ਚ ਹੈਗੀ ਹੈ ਤੇ ਦੁਕਾਨ ਦੇ ਅੰਦਰ ਨਾ ਆਉਣ ਦੇਣਾ। ਫਿਰ ਅਸੀਂ ਸਾਰੀ ਦੁਕਾਨ ਫਟਾਫਟ ਸਿੱਧੀ ਕਰਾਈ, ਥੋੜ੍ਹਾ ਜਿਹਾ ਜੋ ਖਲੇਰਾ ਖਲੂਰਾ ਪਿਆ ਸੀ ਚੁੱਕਿਆ। ਭਾਜੀ ਆਏ ਤੇ ਬੜਾ ਅੱਛਾ ਲੱਗਾ, ਬੜੀ ਮਹਾਰਾਜ ਕਿਰਪਾ ਰਹੀ, ਬੜਾ ਵਧੀਆ ਲੱਗਾ।
ਅੱਛਾ, ਜਦੋਂ ਦਿਲਜੀਤ ਜੀ ਇੱਥੇ ਆਏ, ਉਹਨਾਂ ਨੇ ਨਾਲ ਤੁਹਾਡੇ ਇੱਥੇ ਕੁਲਚੇ ਤੇ ਘਿਓ ਲਾਇਆ, ਕਦੇ ਸੋਚਿਆ ਸੀ ਕਿ ਜਿਹਦੀ ਅਸੀਂ ਫੋਟੋ ਦੁਕਾਨ ਦੇ ਉੱਤੇ ਲਾਈ, ਉਹ ਆ ਕੇ ਸਾਡੇ ਨਾਲ ਕੁਲਚੇ ਵੀ ਬਣਾ ਕੇ ਜਾਏਗਾ ਜੀ?
ਮੈਂ ਤੇ ਕੁਝ ਵੀ ਨਹੀਂ, ਕੋਈ ਵੀ ਨਹੀਂ ਸੋਚ ਸਕਦਾ। ਉਹ ਇੱਕ ਬ੍ਰਾਂਡ ਹੈਗੇ ਨੇ, ਮੈਂ ਤੇ ਬ੍ਰਾਂਡ ਨਹੀਂ, ਉਹ ਬ੍ਰਾਂਡ ਨੇ ਇੱਕ, ਮਤਲਬ ਸਾਰਾ ਦੁਨੀਆ, ਇੱਕ ਇੰਡੀਆ ਦੀ ਲੈਵਲ ਤੇ ਨਹੀਂ ਹੈ, ਉਹ ਦੁਨੀਆ ਉਹਨਾਂ ਨੂੰ ਜਾਣਦੀ ਹੈ। ਤੇ ਉਹ ਜਦੋਂ ਸਾਡੀ ਦੁਕਾਨ ਤੇ ਆਏ ਨੇ ਤੇ ਤੁਸੀਂ ਮੇਰੀ ਜਗ੍ਹਾ ਤੇ ਹੋਗੇ, ਤੁਹਾਡੇ ਦਿਲ ਤੇ ਕੀ ਬੀਤੀ ਹੋਏਗੀ? ਐ ਲੂੰ ਕੰਡੇ ਖੜੇ ਹੋ ਜਾਂਦੇ ਨੇ, ਹੁੰਦੇ ਨਾ, ਬਸ ਇਹੀ ਹੋਇਆ।
ਜਿਸ ਬੰਦੇ ਦੇ ਅੱਜ ਪੰਜ ਪੰਜ ਮਿੰਟਾਂ ਦੇ ਵਿੱਚ ਟਿਕਟਾਂ ਵਿਕ ਗਈਆਂ ਸਾਰੇ ਸ਼ੋਅ ਦੀਆਂ ਤੇ ਉਹ ਦੁਕਾਨ ਤੇ ਬੈਠੇ,
ਤੀਹ ਸੈਕਿੰਡ ਦਾ ਰਿਕਾਰਡ ਹੈਗਾ, ਤੀਹ ਸੈਕਿੰਡ ਦਾ ਰਿਕਾਰਡ ਹੈ, ਤੀਹ ਸੈਕਿੰਡ ਵਿੱਚ ਟਿਕਟਾਂ ਵਿਕ ਗਈਆਂ।
ਸ਼ੋਅ ਸੋਲਡ ਆਊਟ ਹੋ ਗਿਆ।
ਹਾਂ, ਸੋਲਡ ਆਊਟ ਹੋ ਗਈਆਂ ਤੇ ਬੜੀ ਵੱਡੀ ਗੱਲ। ਤੇ ਉਹ ਭਾਜੀ ਆ ਕੇ ਮੇਰੇ ਕੋਲ ਦੁਕਾਨ ਤੇ ਕੁਲਚਾ ਬਣਾ ਕੇ ਖਾ ਰਹੇ ਨੇ, ਮੇਰੇ ਲਈ ਇਸ ਤੋਂ ਵਧੀਆ ਦੀ ਗੱਲ ਹੋ ਹੀ ਨਹੀਂ ਸਕਦੀ।
ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਦੇ ਉੱਤੇ ਹਰ ਕੋਈ ਕਿਸੇ ਨੂੰ ਤਾਨਾ ਮਾਰ ਰਿਹਾ, ਤੂੰ ਕਿਉਂ ਟੋਰ ਮਾਰੀ ਜਾਂਦਾ, ਤੇਰੇ ਕੋਲ ਤੇ ਦਿਲਜੀਤ ਦੇ ਸ਼ੋਅ ਦੀਆਂ ਟਿਕਟਾਂ ਹੈ ਨਹੀਂ। ਤੁਸੀਂ ਤੇ ਫਿਰ ਰੋਬ ਵੀ ਮਾਰਦੇ ਹੋ ਕਿ ਮੇਰੇ ਕੋਲ ਤੇ ਦਿਲਜੀਤ ਬਹਿ ਕੇ ਗਏ ਨੇ।
ਨਹੀਂ ਭਾਜੀ, ਕੰਗ ਸਾਹਿਬ ਦੀ ਅਸੀਂ ਵੀਡੀਓ ਦੇਖੀ ਸੀ, ਉਹਨਾਂ ਨੇ ਕਿਹਾ ਸੀ ਵਾਕਫੀਅਤ ਦੇ ਤੌਰ ਤੇ ਕੋਈ ਟਿਕਟਾਂ ਲਈ ਫੋਨ ਨਾ ਕਰੇ, ਅਸੀਂ ਫੋਨ ਵੀ ਨਹੀਂ ਕੀਤਾ। ਅਸੀਂ ਕਿਹਾ ਸਾਨੂੰ ਨਹੀਂ ਚਾਹੀਦੀ ਆ। ਦੇਖੋ, ਸਾਨੂੰ ਜਦੋਂ ਇੱਕ ਬੰਦਾ ਆ ਮਿਲ ਗਿਆ ਤੇ ਫਿਰ ਅਸੀਂ ਸ਼ੋਅ ਨੂੰ ਕੀ ਕਰਾਂਗੇ? ਜਦੋਂ ਭਾਈ ਨੇ ਆਣਾ ਫੇਰ ਆ ਜਾਣਾ, ਲੋਕਾਂ ਨੇ ਉਹਨੂੰ ਉੱਥੇ ਵੇਖਣ ਜਾਣਾ ਭਾਜੀ ਨੂੰ, ਭਾਜੀ ਨੇ ਇੱਥੇ ਆ ਕੇ ਕਹਿਣਾ ਲਓ ਮੈਨੂੰ ਦੇਖੋ ਅਸੀਂ ਆ ਗਏ ਆ, ਤੇ ਹੋਰ ਕੀ ਚਾਹੀਦਾ ਭਾਜੀ, ਵਧੀਆ ਗੱਲ ਹੈ।
ਅੱਛਾ, ਕਦੀ ਇਸ ਤਰ੍ਹਾਂ ਫੀਲ ਤੇ ਨਹੀਂ ਹੋਇਆ ਵੀ ਉਹ ਸਟਾਰ ਹੈ ਜਾਂ ਕਿਸੇ ਬਾਊਂਸਰ ਨੇ ਕਿਹਾ ਹੋਵੇ ਤੁਸੀਂ ਨੇੜੇ ਨਹੀਂ ਜਾਣਾ, ਕ੍ਰਿਊ ਮੈਂਬਰ ਨਾਲ?
ਉਹਨਾਂ ਦੇ ਕਰੂ ਮੈਂਬਰ ਵੀ ਬੜੇ ਪੋਲਾਈਟ ਨੇ। ਉਹਨਾਂ ਦੇ ਤਿੰਨ ਕਰੂ ਮੈਂਬਰ, ਦੋ ਲੜਕੇ ਸੀ, ਇੱਕ ਲੜਕੀ ਸੀ, ਅੱਧਾ ਘੰਟਾ ਪਹਿਲੇ ਬੈਠੇ ਸੀ, ਬਟ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਬੜਾ ਪੋਲਾਈਟ। ਉਹਨਾਂ ਦੇ ਕਰੂ ਮੈਂਬਰ ਵੀ ਉਹਨਾਂ ਵਾਂਗੂ ਬੜੇ ਸੁਲਝੇ ਹੋਏ ਨੇ ਔਰ ਉਹ ਬੜੇ ਸੁਲਝੇ ਹੋਏ ਬੰਦੇ ਨੇ, ਔਰ ਹਰ ਵੇਲੇ ਉਹਨਾਂ ਦੇ ਏਅਰਸ ਦੇ ਉੱਤੇ ਨਾ ਬਾਣੀ ਚੱਲਦੀ ਹੈ। ਇੱਕ ਮੋਬਾਈਲ ਉਹਨਾਂ ਦੀ ਪਾਕਟ 'ਚ ਹੁੰਦਾ, ਇੱਕ ਮੋਬਾਈਲ ਸੁਣਨ ਲਈ ਰੱਖਿਆ ਹੁੰਦਾ, ਦੂਜੇ ਮੋਬਾਈਲ ਉਹਨਾਂ ਦਾ ਦੂਜੀ ਪਾਕਟ 'ਚ ਹੁੰਦਾ। ਜੋ ਮੈਂ ਪੁਆਇੰਟ ਆਊਟ ਕੀਤਾ, ਹਰ ਵੇਲੇ ਉਹਨਾਂ ਦੇ ਕੰਨਾਂ 'ਚ ਬਾਣੀ ਚੱਲਦੀ ਹੈ। ਤੇ ਜਿਹੜੇ ਵਾਹਿਗੁਰੂ ਦੇ ਬੰਦੇ ਦੇ ਕੰਨਾਂ 'ਚ ਬਾਣੀ ਦਾ ਰਸ ਚੱਲਦਾ ਹੋਏ, ਉਹ ਕਿਸੇ ਨੂੰ ਆਪਣੇ ਮੁਖਾਰਬੰਦ ਤੋਂ ਮਾੜੀ ਗੱਲ ਕਿੱਦਾਂ ਕਰ ਸਕਦਾ? ਲੇਕਿਨ ਲੋਕੀ ਬੜਾ ਕੁਝ ਕਰਦੇ ਨੇ, ਕਹਿੰਦੇ ਨੇ ਲੈ ਇਹਨਾਂ ਨੇ ਪ੍ਰੋਪਗੈਂਡਾ ਕਰ ਲਿਆ, ਦਿਲਜੀਤ ਆ ਗਿਆ ਤੇ ਕੀ ਹੋ ਗਿਆ। ਮੇਰੇ ਲਈ ਬੜੀ ਵੱਡੀ ਗੱਲ ਸੀ। ਮੈਂ ਫਿਰ ਭਾਜੀ ਨੂੰ ਇੱਕ ਬੇਨਤੀ ਕਰਾਂਗਾ ਕਿ ਜਦੋਂ ਆਓ, ਹੁਣ ਫੇਰ ਹੋ ਕੇ ਜਾਓ ਤੇ ਬੜੀ ਕਿਰਪਾ ਹੋਏਗੀ।
ਅੱਛਾ, ਜਦੋਂ ਪਹਿਲੇ ਤਾਂ ਅਸੀਂ ਤਸਵੀਰਾਂ ਦੇ ਵਿੱਚ ਦੇਖਦੇ ਸਾਂ Diljit Dosanjh ਜਿਵੇਂ ਹੈ ਉਵੇਂ ਹੈ, ਚੰਗੀਆਂ ਮਾੜੀਆਂ ਚੀਜ਼ਾਂ ਦਿਮਾਗ ਦੇ ਵਿੱਚ ਆਉਂਦੀਆਂ, ਯਾਰ ਇਹ ਬੰਦਾ ਸਾਨੂੰ ਕਿੱਥੇ ਪਛਾਣੇਗਾ ਜੀ।
ਨਹੀਂ ਭਾਜੀ, ਵੈਰੀ ਸਮਾਰਟ। ਇੱਕ ਸਮਾਰਟਨੈਸ ਹੁੰਦੀ ਚਿਹਰੇ ਤੇ, ਇੱਕ ਸਮਾਰਟਨੈਸ ਹੁੰਦੀ ਅੰਦਰ, ਉਹ ਦੋਨੋਂ ਪਾਸੇ ਬੜੇ ਸਮਾਰਟ ਨੇ। ਦੇਖੋ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ, ਬਾਣੀ ਦਾ ਰਸ ਜਦੋਂ ਸਾਡੇ ਅੰਦਰ ਜਾਂਦਾ ਨਾ, ਸਾਡਾ ਚਿਹਰਾ ਸਾਫ਼ ਹੋ ਜਾਂਦਾ। ਤੁਸੀਂ ਗੱਲ ਨੋਟ ਕੀਤੀ ਕਿ ਜਿਹੜਾ ਬਾਣੀ ਪੜ੍ਹਦਾ ਹੋਏਗਾ ਨਾ, ਉਹਦੇ ਚਿਹਰੇ ਤੇ ਬੜਾ ਕਿਰਪਾ ਹੋਏਗੀ ਮਹਾਰਾਜ ਦੀ। ਔਰ ਉਹਨਾਂ ਦਾ ਚਿਹਰਾ ਦੇਖੋ, ਇੰਨਾ ਸੋਹਣਾ ਚਿਹਰਾ ਹੈ, ਮੈਂ ਬਿਆਨ ਨਹੀਂ ਕਰ ਸਕਦਾ।
ਅੱਛਾ, ਅੱਜ ਤੁਸੀਂ ਤਸਵੀਰ ਵੀ ਲਗਾਈ ਹੈ ਦੁਕਾਨ ਦੇ ਅੰਦਰ Diljit Dosanjh ਹੋਣਾ ਨਾਲ। ਉਹ ਤਸਵੀਰ ਖਿਚਾਉਣ ਵੇਲੇ ਕੀ ਮਨ ਦੇ ਵਿੱਚ ਆਇਆ, ਕੀ ਗੱਲਾਂ ਹੋਈਆਂ ਸੀਗੀਆਂ? ਅੰਦਰ ਘੰਟਾ ਬੈਠੇ ਰਹੇ ਆ ਤੁਹਾਡੇ ਕੋਲ ਜੀ।
ਬ੍ਰਦਰ ਦੇ ਕੋਲ ਗਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਸਾਰਾ ਘਿਓ ਪਾ ਦੇਵਾਂ, ਤੇ ਮੇਰੇ ਬ੍ਰਦਰ ਨੇ ਕਿਹਾ ਸੀ ਮੇਰੇ ਬ੍ਰਦਰ ਨੇ ਕਿਹਾ ਸੀ ਕਿ ਭਾਜੀ ਇਹ ਤੁਸੀਂ ਕੁਲਚਾ ਖਾਣਾ ਹੈ, ਇਹ ਤੁਹਾਡਾ ਘਿਓ ਹੈ। ਤੇ ਭਾਜੀ ਨੇ ਹੱਸਦੇ ਹੱਸਦੇ, ਨੈਚੁਰਲ ਫੋਟੋ ਹੋ ਗਈ ਹੈ, ਤੁਸੀਂ ਫੋਟੋ ਖਿੱਚਣ ਦੇਖਣਾ, ਉਹ ਨੈਚੁਰਲ ਫੋਟੋ ਆਈ ਹੋਈ ਹੈ, ਉਹ ਬੜੀ ਸੋਹਣੀ ਲੱਗ ਰਹੀ ਹੈ। ਤੁਸੀਂ ਦੇਖਣਾ, ਮੈਂ ਤੁਹਾਨੂੰ ਹੁਣੇ ਦਿਖਾਵਾਂਗਾ ਦੋ ਫੋਟੋ।
ਅੱਛਾ, ਹੁਣ ਅਸੀਂ ਪੁੱਛਣਾ ਤੁਹਾਡੇ ਕੁਲਚੇ 'ਚ ਖਾਸ ਕੀ ਹੈ ਕਿ Diljit Dosanjh, ਨੀਰੂ ਬਾਜਵਾ, ਹੋਰ ਵੱਡੇ ਵੱਡੇ ਤੁਹਾਡੇ ਕੋਲ ਆ ਕੇ ਜਾਂਦੇ ਆ, ਚਾਹੇ ਜਿੰਨੀ ਮਰਜ਼ੀ ਦੂਰੋਂ ਆਏ ਹੋਣ?
ਦੇਖੋ ਸਰ, ਕੁਲਚਾ ਤੇ ਆਪਣੇ ਵੱਲੋਂ ਨੀਅਤ ਨਾਲ ਦੇਈਦਾ, ਅੱਛੀ ਚੀਜ਼ ਖਵਾਈ ਦੀ ਹੈ, ਬਸ ਇਹੀ ਕਿਰਪਾ ਹੈ। ਤੇ ਗੁਰੂ ਰਾਮਦਾਸ ਜੀ, ਗੱਲ ਮੁੱਕਦੀ ਪਤਾ ਕਿੱਥੇ ਹੈ? Moral of the story, Guru Ramdas ji ਦੀ ਕਿਰਪਾ, ਬਸ ਇਸ ਤੋਂ ਉੱਤੇ ਕੁਝ ਨਹੀਂ। ਜਦੋਂ ਗੁਰੂ ਰਾਮਦਾਸ ਜੀ ਦਾ ਇੱਕ ਨਾਂ ਆ ਜਾਂਦਾ ਨਾ, ਫਿਰ ਉਸ ਤੋਂ ਉੱਤੇ ਕੁਝ ਨਹੀਂ ਹੈਗਾ, ਬਸ।
ਅੱਛਾ ਅੱਛਾ ਅਸੀਂ ਸੋਚਦੇ ਹਾਂ ਨਾ ਕਿ ਜੇਕਰ ਅੰਮ੍ਰਿਤਸਰ ਕੋਈ ਆਉਂਦਾ, ਕੁਲਚਾ ਖਾ ਕੇ ਜਾਏਗਾ। ਅੱਜ ਬੜੇ ਕੁਲਚੇ ਫੇਮਸ ਹੋ ਗਏ, ਲੋਕੀ ਕਹਿੰਦੇ ਟ੍ਰੈਂਡ ਨਾਲ ਕੰਮ ਚੱਲਦੇ ਆ। ਨਾ ਤੁਸੀਂ ਟ੍ਰੈਂਡ ਫੋਲੋ ਕੀਤਾ, ਨਾ ਤੁਸੀਂ ਕਿਸੇ ਟੈਕਨੋਲੋਜੀ ਵੱਲ ਗਏ, ਤੁਸੀਂ ਫਿਰ ਵੀ ਅੱਜ ਚਾਰ ਕੁਲਚਿਆਂ ਦੇ ਟੇਸਟ ਰੱਖਿਆ, ਮਿਕਸ ਤੇ ਆਲੂ ਗੋਭੀ ਦੇ।
ਦੇਖੋ ਸਰ, ਮੈਂ ਕਿਸੇ ਟਾਈਮ ਤੇ ਅੱਜ ਤੋਂ ਦੋ ਤਿੰਨ ਸਾਲ ਪਹਿਲੇ ਨਾ ਇੱਕ ਫੂਡ ਬਲੌਗਰ ਨੂੰ ਕਿਹਾ ਸੀ ਕਿ ਮੇਰੀ ਇੱਕ ਵੀਡੀਓ ਬਣਾ ਦਿਓ। ਉਹਨੇ ਕਿਹਾ ਸੀ ਕਿ ਮੈਂ ਪੈਸੇ ਲੈਣੇ ਆ, ਤੇ ਮੈਂ ਕਿਹਾ ਸੀ ਮੈਂ ਪੈਸੇ ਨਹੀਂ ਦੇਣੇ। ਮੈਂ ਕਿੰਨੇ ਪੈਸੇ ਲੋਗੇ? ਕਹਿੰਦਾ ਪੰਜ ਹਜ਼ਾਰ ਰੁਪਏ। ਮੈਂ ਕਿਹਾ ਸੀ ਮੈਂ ਪੈਸੇ ਨਹੀਂ ਦੇ ਸਕਦਾ, ਮੇਰਾ ਕੰਮ ਇਸ ਤਰ੍ਹਾਂ ਦਾ ਨਹੀਂ ਸੀ ਉਦੋਂ। ਹਰ ਇਹ ਦੇਖੋ, ਉਂਗਲਾਂ ਇੱਕ ਬਰਾਬਰ ਨਹੀਂ, ਆਪਣੇ ਆਪਣੀਆਂ ਨੇ, ਪਰ ਇੱਕ ਬਰਾਬਰ ਨਹੀਂ ਹੈਗੀਆਂ ਨਾ, ਵੱਖਰੀਆਂ ਵੱਖਰੀਆਂ।
ਅੱਛਾ, ਜਦੋਂ ਪਹਿਲੀ ਵਾਰੀ ਫੂਡ ਵਲੋਗਰ ਆਇਆ, ਉਹਨੇ ਤੇ ਪੈਸੇ ਮੰਗੇ। ਅੱਜ ਉਹ ਕਹਿੰਦਾ ਨਾ ਭਾਜੀ ਮੇਰੇ ਤੋਂ ਪੈਸੇ ਲੈ ਲਓ, ਮੈਨੂੰ ਆਪਣੀ ਸਟੋਰੀ ਕਰਾ ਦਿਓ ਜੀ।
ਹਾਂ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਉਹਨਾਂ ਨੇ ਦੁਬਾਰਾ ਆਏ ਆ, ਉਹਨਾਂ ਨੇ ਕਿਹਾ ਵੀਡੀਓ ਬਣਾਉਣੀ। ਮੈਂ ਕਿਹਾ ਨਹੀਂ ਭਾਜੀ, ਪਲੀਜ਼ ਰਹਿਣ ਦਿਓ। ਹੁਣ ਸਾਰੀਆਂ ਵੀਡੀਓ ਬਣ ਗਈਆਂ, ਹੁਣ ਸਾਰੇ ਆਏ ਆ, ਤੇ ਇਸ ਲਈ ਫਿਰ ਵੀ ਮੈਨੂੰ ਨਹੀਂ ਪਤਾ ਮੈਂ ਗਿਆ ਹੋਵਾਂ ਜਾਂ ਕਿਤੇ ਹੋਵਾਂ ਜਾਂ ਨਾ ਹੋਵਾਂ, ਬਣਾਈ ਜਾਂ ਨਹੀਂ ਬਣਾਈ, ਪਰ ਉਹਨਾਂ ਨੇ ਨਹੀਂ, ਮੈਂ ਨਹੀਂ ਬਣਾਈ।
ਅੱਛਾ, ਹੁਣ ਜੇ ਪੈਸਿਆਂ ਦੀ ਗੱਲ ਛਿੜੀ, ਅਸੀਂ ਇਹ ਵੀ ਛੇੜ ਲੈਂਦੇ ਆ, Diljit Dosanjh ਹੁਣੀ ਕਿੰਨੇ ਕੁ ਪੈਸੇ ਦੇ ਗਏ ਸੀਗੇ? ਲੋਕੀ ਬੜੇ ਸਵਾਲ ਕਰਦੇ ਆ ਜੀ ਕਮੈਂਟਾਂ ਦੇ ਵਿੱਚ।
ਨਹੀਂ ਦੇਖੋ ਸਰ, ਜਿੰਨੇ ਪੈਸੇ ਉਹਨਾਂ ਦੇ ਬਣੇ ਸੀ ਨਾ, ਉਹਨਾਂ ਨੇ ਉਹ ਨਹੀਂ ਦੇਖੇ, ਉਹਨਾਂ ਨੇ ਪੂਰੇ ਪੈਸਿਆਂ ਦਾ ਪੈਕੇਟ ਮੇਰੇ ਅੱਗੇ ਕੀਤਾ ਸੀ, ਤੇ ਮੈਂ ਜਿੰਨੇ ਕੁ ਮੇਰੇ ਕਿਰਤ ਦੇ ਪੈਸੇ ਸੀ ਮੈਂ ਲਏ ਸੀ, ਔਰ ਉਸ ਤੋਂ ਵੱਧ ਹੀ ਉਹਨਾਂ ਨੇ ਦਿੱਤੇ ਆ, ਮੈਨੂੰ ਘੱਟ ਨਹੀਂ ਦਿੱਤੇ। ਨਹੀਂ ਤੇ ਆਂਦੇ ਨਾ ਲੋਕੀ ਖਾ ਪੀ ਕੇ ਵੀਡੀਓ ਬਣਾਈ ਤੇ ਗਏ, ਉਹ ਇਦਾਂ ਦੇ ਨਹੀਂ ਨੇ। ਉਹਨਾਂ ਨੇ ਆਪਣੇ ਬੰਦਿਆਂ ਨੂੰ ਮੇਰੇ ਸਾਹਮਣੇ ਕਿਹਾ ਸੀ ਪੈਸੇ ਦੇ ਕੇ ਆਣਾ, ਕਿਉਂਕਿ ਉਹਨਾਂ ਨੇ ਇੱਕ ਘੰਟਾ ਮੇਰੇ ਲਈ ਗਾਹਕ ਰੋਕਿਆ, ਤੇ ਪਰ ਉਹਨਾਂ ਨੇ ਕਿਹਾ ਸੀ ਉਹਦੇ ਵੀ ਭਰਮਾਈ ਲਵੋ, ਤੇ ਮੈਂ ਕਿਹਾ ਸੀ ਨਹੀਂ ਭਾਜੀ, ਬਹੁਤ ਵਧੀਆ, ਤੁਸੀਂ ਆਏ ਹੋ, ਮੇਰੇ ਲਈ ਇਹੀ ਬੜੀ ਵੱਡੀ ਗੱਲ ਆ।
ਅੱਛਾ ਅਰਸ਼ੀ ਜੀ, ਪੁੱਛਣਾ ਚਾਹੁੰਦੇ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗੇ?
ਮੇਰਾ ਮੇਰੀ ਵਾਈਫ ਹੈ, ਦੋ ਬੇਟੇ ਆ, ਮੇਰੇ ਇੱਕ ਬ੍ਰਦਰ ਹੈ ਮੇਰੇ ਨਾਲ ਹੁੰਦਾ ਇੱਥੇ, ਤੇ ਨਾਲ ਉਹਦੀ ਵਾਈਫ ਹੈ, ਉਹਦੀ ਬੇਟੀ ਹੈ। ਇਹ ਛੋਟਾ ਜਿਹਾ ਪਰਿਵਾਰ ਹੈ, ਇਕੱਠੇ ਰਹੀਦਾ।
ਨਹੀਂ, ਛੋਟਾ ਜਿਹਾ ਕਾਹਦਾ, ਜੇਕਰ ਖੁਸ਼ ਹੈ ਤਾਂ ਵੱਡਾ ਪਰਿਵਾਰ ਹੈ ਜੀ। ਪਰਿਵਾਰ ਦੇ ਵਿੱਚ ਕੀ ਮਾਹੌਲ ਸੀ ਜਦ ਪਤਾ ਲੱਗਾ Diljit Dosanjh ਦੁਕਾਨ ਤੇ ਆਏ?
ਅਸਲ ਵਿੱਚ ਮੇਰੇ ਕੋਲੋਂ ਗਲਤੀ ਹੋਈ ਕਿ ਮੈਂ ਆਪਣੇ ਘਰ ਕਹਿ ਨਹੀਂ ਸਕਿਆ ਕਿ ਭਾਜੀ ਆਏ।
ਦੱਸਿਆ ਹੀ ਨਹੀਂ, ਖੁਸ਼ੀ ਬਹੁਤ ਸੀ।
ਮੈਂ ਕੁਛ ਹੀ ਨਹੀਂ, ਮੈਂ ਇੱਕਦਮ ਨਰਵਸ ਹੋ ਗਿਆ ਸੀ ਕਿ ਮੈਨੂੰ ਇਹ ਫੀਲ ਹੀ ਨਹੀਂ ਹੋਇਆ ਕਿ ਸੱਚੀ ਮੁੱਚੀ ਮੈਂ ਆਪਣੇ ਘਰੋਂ ਵੀ ਬੁਲਾ ਕੇ ਭਾਜੀ ਨੂੰ ਕਹਾਂ ਕਿ ਭਾਜੀ ਮੇਰੇ ਬੱਚੇ ਆ ਜਾਂ ਕੋਈ ਵੀ ਨੇ, ਮੈਂ ਬੁਲਾ ਨਹੀਂ ਸਕਿਆ।
ਅੱਛਾ,
ਤੇ ਹੁਣ ਭਾਜੀ ਮੈਂ ਤੁਹਾਨੂੰ ਹੁਣ ਐਸ ਮੀਡੀਆ ਦੇ ਥਰੂ ਕਹਿੰਦਾ ਪਿਆ, ਮੇਰੇ ਬੱਚੇ ਬੜੇ ਨਾਰਾਜ਼ ਨੇ, ਜਦੋਂ ਤੁਸੀਂ ਆਓਗੇ ਇੱਕ ਵਾਰੀ ਹੋ ਕੇ ਜਾਣਾ ਤੇ ਮੈਂ ਬੱਚਿਆਂ ਨੂੰ ਵੀ ਮਿਲਵਾਉਣਾ, ਆਪਣੇ ਘਰ ਸਾਰੇ ਜੀਆਂ ਨੂੰ ਮਿਲਵਾਉਣਾ। ਹੁਣ ਮੈਂ ਛੱਡਣਾ ਨਹੀਂ ਗਾ, ਹੁਣ ਮਿਲਵਾ ਕੇ ਰਹਿਣਾ।
ਜਿਵੇਂ ਕਹਿੰਦੇ ਪਹਿਲੀ ਮੁਲਾਕਾਤ 'ਚ ਬੰਦਾ ਸੰਗਦਾ, ਦੂਜੀ ਵਾਰ ਖੁੱਲ ਜਾਂਦਾ।
ਖੁੱਲ ਜਾਂਦਾ। ਨਹੀਂ ਭਾਜੀ, ਉਹਨਾਂ ਨਾਲ ਤੇ ਮੈਂ ਕੀ ਬੋਲਾਂ ਯਾਰ, ਉਹਨਾਂ ਨੇ ਤੇ ਕੁਰਸੀ ਤੇ ਬਹਿ ਕੇ ਮੇਰਾ ਹੱਥ ਵੀ ਫੜੀ ਰੱਖਿਆ ਕਿੰਨੀ ਦੇਰ। ਉਹ ਦੂਜੇ ਸੈਲੀਬ੍ਰਿਟੀਜ਼ ਵਰਗੇ ਨਹੀਂ ਹੈਗੇ। ਉਹਨਾਂ ਨੂੰ ਪਤਾ ਕਿ ਅਸੀਂ ਸਭ ਕੁਝ ਇੱਥੇ ਛੱਡ ਕੇ ਜਾਣਾ ਹੈ, ਤੇ ਜਿਹੜਾ ਬਾਣੀ ਨਾਲ ਜੁੜਿਆ ਹੋਵੇ ਬੰਦਾ, ਉਹਨੂੰ ਆਕੜ ਛਾਕੜ ਨਹੀਂ ਹੁੰਦੀ। ਉਹ ਆਕੜ ਵਾਲੇ ਬੰਦੇ ਨਹੀਂ ਹੈਗੇ।
ਅੱਛਾ, ਤੁਹਾਡੀ ਸਾਫ ਸਫਾਈ ਵੀ ਬੜੀ ਆ, ਕੁਲਚਾ ਵੀ ਤੁਸੀਂ ਉਦੋਂ ਲਾਉਂਦੇ, ਪੇੜਾ ਵੀ ਉਦੋਂ ਲਾਉਂਦੇ ਜਦੋਂ ਕੁਲਚੇ ਦਾ ਆਰਡਰ ਹੋਵੇ। ਲੱਗਦਾ ਸ਼ਾਇਦ ਇਹੀ ਖਾਸੀਅਤ ਹੈ ਤੁਹਾਡੇ ਕੋਲ Diljit Dosanjh ਜਾਂ ਬਾਕੀ ਵੱਡੇ ਕਲਾਕਾਰਾਂ।
ਸਿਰਫ ਮੈਂ ਪਹਿਲੇ ਵੀ ਕਿਹਾ ਸੀ, ਖਾਸੀਅਤ ਸਿਰਫ ਇੱਕ ਹੈ, ਗੁਰੂ ਰਾਮਦਾਸ ਦੀ ਕਿਰਪਾ। ਜਦੋਂ ਉਹਦੀ ਕਿਰਪਾ ਹੈ ਤੇ ਫਿਰ ਸਭ ਕੁਝ ਹੈ, ਹੋਰ ਇਸ ਤੋਂ ਇਲਾਵਾ ਕੁਝ।
ਆਖਰੀ ਸਵਾਲ ਪੁੱਛਾਂਗਾ, ਜੇਕਰ Diljit Dosanjh ਅਗਲੀ ਵਾਰ ਆਉਂਦੇ ਆ, ਸਵਾਗਤ ਕਿਸ ਤਰੀਕੇ ਹੋਏਗਾ? ਕਿਉਂਕਿ ਹੁਣ ਤਾਂ ਮਜ਼ਾਕ ਨਹੀਂ ਲੱਗੇਗਾ ਕਿ ਸੱਚੀ ਆਉਣਾ ਹੀ ਹੈਗਾ।
ਭਾਜੀ, ਜਦੋਂ ਹੁਣ ਭਾਜੀ ਆਣਗੇ ਫੁੱਲਾਂ ਦੀ ਵਰਖਾ ਨਾਲ, ਮੈਂ ਇੱਥੋਂ ਤੱਕ ਸੀ ਕਿ ਉਹ ਵਿਚਾਰਿਆਂ ਨੇ, ਉਹ ਫਰੂਟ ਦੇ ਸ਼ੌਕੀਨ ਨੇ, ਉਹਨਾਂ ਦੀ ਵੀਡੀਓ ਮੈਂ ਦੇਖਦਾ, ਮੈਂ ਉਹਨਾਂ ਲਈ ਫਰੂਟ ਵੀ ਲੈ ਕੇ ਆਵਾਂਗਾ, ਖਵਾਵਾਂਗਾ ਆਪਣੇ ਹੱਥੀਂ ਕੱਟ ਕੇ ਤੇ ਫੁੱਲਾਂ ਦੀ ਵਰਖਾ ਨਾਲ ਬੁਲਾਵਾਂਗਾ, ਬੜੀ ਰਿਸਪੈਕਟੇਬਲ ਤਰੀਕੇ ਨਾਲ।
ਕਿਆ ਬਾਤ ਹੈ, ਧੰਨਵਾਦ ਜੀ। ਸੋ ਬਿਲਕੁਲ ਇਹ ਸਿਰਫ ਕੁਲਚੇ ਵਾਲੇ ਨਹੀਂ, ਇੱਕ ਬ੍ਰਾਂਡ ਪੰਜਾਬੀ ਹੈ ਜਿਸ ਨੇ Diljit Dosanjh ਦੀ ਇੱਕ ਵਾਰੀ ਇੱਥੇ ਤਸਵੀਰ ਲਗਾਈ ਸੀ ਦੁਕਾਨ ਖੋਲ੍ਹਣ ਲੱਗਿਆ, ਪਰ ਕਦੇ ਸੋਚਿਆ ਨਹੀਂ ਸੀ ਕਿ Diljit Dosanjh ਇੱਥੇ ਆਉਣਗੇ ਤੇ ਆਪ ਆ ਕੇ ਕਹਿਣਗੇ ਕਿ ਭਾਜੀ ਕੁਲਚਾ ਖਵਾਓ। ਪਰ ਪਹਿਲਾਂ ਤਾਂ ਇਹ ਲੱਗਾ, ਫੋਨ ਆਇਆ ਤਾਂ ਲੱਗਾ ਮਜ਼ਾਕ ਹੈ, ਭਾਜੀ ਫੋਨ ਕੱਟੋ, ਅਸੀਂ ਬਾਅਦ ਚੋਂ ਗੱਲ ਕਰਦੇ ਆ। ਪਰ ਜਦ ਪਤਾ ਲੱਗਾ Diljit Dosanjh ਸੱਚੀ ਆਉਣਾ ਆ ਤਾਂ ਤਿਆਰੀਆਂ ਕੀਤੀਆਂ ਗਈਆਂ, ਸਾਰਾ ਕੁਝ ਅੰਦਰ ਬੰਦੋਬਸਤ ਕੀਤਾ ਗਿਆ, ਕੁਲਚੇ ਤਿਆਰ ਕੀਤੇ ਗਏ ਤੇ Diljit Dosanjh ਨੇ ਇਸ ਦੁਕਾਨ ਤੇ ਆਪਣੀ ਇੱਕ ਰੀਲ ਵੀ ਬਣਾਈ ਸੀਗੀ, ਉਹਨਾਂ ਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੈਗੀ ਹੈ। ਸੁਣ ਭਾਜੀ ਦਾ ਇੱਕ ਲਾਂਭਾ ਹੈਗਾ ਅਰਸ਼ੀ ਜੀ ਦਾ ਕਿ ਅਗਲੀ ਵਾਰ ਜਦੋਂ ਭਾਜੀ ਆਉਣਗੇ ਤਾਂ ਛੱਡਣਾ ਨਹੀਂ ਹੈ, ਪੂਰੇ ਪਰਿਵਾਰ ਨੂੰ ਮਿਲਾ ਕੇ ਭੇਜਣਾ। ਸੋ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।